ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਕੋਈ 2.5-3 ਕਿਲੋਮੀਟਰ ਦੀ ਦੂਰੀ ਆ। ਅੱਗੇ ਢੋਟੀਆਂ ਪਿੰਡ ਵੀ ਤਕਰੀਬਨ ਕੋਈ 2.5 ਕਿਲੋਮੀਟਰ ਤੇ ਰਹਿ ਜਾਂਦਾ। ਤੇ ਬਿਲਕੁਲ ਜਦੋਂ ਆਪਾਂ ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਢੋਟੀਆਂ ਨੂੰ ਆਉਣੇ ਤੇ ਰਸਤੇ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਬਿਲਕੁਲ ਬਾਹਰ ਹਵੇਲੀਆਂ ਦੇ ਉੱਪਰ ਭਾਜੀ ਗੁਰਮੇਲ ਸਿੰਘ ਹੋਰਾਂ ਦੀਆਂ ਬਾਈਕਾਂ ਨੇ। ਤੇ ਬਿਲਕੁਲ ਭੱਠਾ ਜਿਹੜਾ ਪੈਂਦਾ ਦੋਸਤੋ, ਭੱਠੇ ਦੇ ਬਿਲਕੁਲ ਆਪੋਜ਼ਿਟ ਜਿਹੜੀ ਆ ਬਿਲਕੁਲ ਸੜਕ ਜਿਹੜੀ ਆ ਤੁਹਾਨੂੰ ਬਿਲਕੁਲ ਹਵੇਲੀਆਂ ਤੇ ਲੈ ਆਊਗੀ। ਬਾਕੀ ਨੰਬਰ ਜਿਹੜੇ ਆ ਉਹ ਹਰ ਵਾਰ ਦੀ ਤਰ੍ਹਾਂ ਆਪਾਂ ਦੋਸਤੋ ਵੀਡੀਓ ਦੇ ਬਿਲਕੁਲ ਥੱਲੇ ਚੱਲਦੇ ਕਰ ਦਿੰਦੇ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਬਾਕੀ ਸਮੇਂ-ਸਮੇਂ ਦੇ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਤਿੰਨ ਮੱਝਾਂ ਝੋਟੀਆਂ ਦਿਖਾ ਦਾਂਗੇ ਤੇ ਚਾਰ ਵਹਿੜਾਂ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਦੋ ਗੱਭਣ ਆ। ਜਰਸੀ ਵਹਿੜਾਂ, ਜਿਹੜੇ ਵੀਰ ਖਾਸ ਤੌਰ ਤੇ ਜਰਸੀ ਵਹਿੜਾਂ ਖਰੀਦਣੀਆਂ ਚਾਹੁੰਦੇ ਨੇ, ਉਹਨਾਂ ਲਈ ਵੀ ਦੋਸਤੋ ਬਿਲਕੁਲ ਨਗ ਜਿਹੜੇ ਆ ਦੋ ਜਰਸੀ ਵਹਿੜਾਂ ਹੈਗੀਆਂ ਨੇ ਅੱਜ ਮੌਜੂਦ। ਤੇ ਗੱਲਬਾਤ ਆਪਾਂ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਸਾਂਝੀ ਕਰ ਦਿਆਂਗੇ ਤੁਹਾਡੇ ਨਾਲ ਦੋਸਤੋ ਪੂਰੀ ਜਾਣਕਾਰੀ ਲੈ ਕੇ। ਬਾਕੀ ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਜੇਕਰ ਪਸ਼ੂ ਸੂਇਆ ਸਵਾਇਆ ਕੋਈ ਵੀਰ ਇਸ ਘਰੋਂ ਲੈ ਰਿਹਾ ਤਾਂ ਤੁਸੀਂ ਦੋ ਡੰਗ ਦੀ ਚਵਾਈ ਕਰ ਲਿਓ। ਜਿਹੜਾ ਕੋਈ ਵੀਰ ਅੱਗੇ ਗੱਭਣ ਪਸ਼ੂ ਲੈ ਕੇ ਜਾਊਗਾ ਇਸ ਘਰੋਂ ਤਾਂ ਤੁਸੀਂ ਜਿਹੜਾ ਦੋਸਤੋ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ। 28 ਸਤੰਬਰ ਨੂੰ ਅੱਜ ਦੋਸਤੋ ਆਪਾਂ ਇਹ ਵੀਡੀਓ ਕਵਰ ਕਰਦੇ ਹਾਂ। ਟਾਈਮ ਕੋਈ ਸ਼ਾਮ ਦਾ ਦੋਸਤੋ 6 ਵਜੇ ਦਾ, ਬਿਲਕੁਲ ਸ਼ਾਮ ਦਾ ਸਮਾਂ ਹੈ। ਐਨੀਮਲ ਸਾਰੇ ਚੰਗੇ ਆ ਦੋਸਤੋ, ਬਾਕੀ ਅੱਗੇ ਤੁਹਾਡੀ ਸੋਚ ਸਮਝ ਆ, ਵਿਚਾਰ ਆ ਵੀ ਜਿਹੜਾ ਪਸ਼ੂ ਪਸੰਦ ਆਊਗਾ ਬਿਲਕੁਲ ਹੱਕ ਸਮਝ ਕੇ ਆਪਣੀ ਜਿਹੜੀ ਦੋਸਤੋ ਤਸੱਲੀ ਕਰ ਲਿਓ, ਠੀਕ ਆ। ਗੱਲਬਾਤ ਆਪਾਂ ਕਰਨੇ ਆ ਭਾਊ ਗੁਰਮੇਲ ਸਿੰਘ ਹੋਰਾਂ ਦੇ ਨਾਲ। ਆਜੋ ਜੀ, ਠੀਕ ਆ ਜੀ, ਆਜੋ ਜੀ। ਸਭ ਤੋਂ ਪਹਿਲਾਂ ਭਾਜੀ ਗੁਰਮੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਠੀਕ ਠਾਕ ਸਿਹਤਾਂ?
ਵਧੀਆ ਜੀ ਵਧੀਆ ਸੰਧੂ ਸਾਹਿਬ।
ਠੀਕ ਆ। ਅੱਛਾ ਭਾਜੀ ਗੁਰਮੇਲ ਸਿੰਘ ਜੀ, ਜਿੱਦਾਂ ਕਿ ਆਪਾਂ ਜ਼ਿਕਰ ਕਰਤਾ ਵੀ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇੱਥੇ ਆਉਂਦੇ ਰਹਿੰਦੇ ਆ।
ਹਾਂਜੀ ਸੰਧੂ ਸਾਹਿਬ।
ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਆਪਾਂ ਕੰਮ ਕਰਦੇ ਆ ਰਹੇ ਹਾਂ?
ਮੈਨੂੰ 35 ਸਾਲ ਹੋ ਗਏ ਭਾਜੀ।
35 ਕੁ ਸਾਲ ਹੋ ਗਏ। ਤੇ ਪਸ਼ੂ ਜ਼ਿਆਦਾਤਰ ਮਤਲਬ ਕਿ ਇਸੇ ਤਰ੍ਹਾਂ ਆਪਣੇ ਕੋਲ ਮੱਝਾਂ ਤੇ ਵਹਿੜਾਂ ਦੇ ਵਿੱਚ ਹੀ ਪਸ਼ੂ ਆਉਂਦੇ ਹਨ?
ਹਾਂਜੀ।
ਠੀਕ ਹੈ ਜੀ। ਤੇ ਗੱਲ ਆਪਾਂ ਭਾਊ ਗੁਰਮੇਲ ਸਿੰਘ ਜੀ ਪੂਰੀ ਐ ਖੁੱਲ੍ਹ ਕੇ ਕਰਨੀ ਆ ਵੀ ਭੈਣ ਭਰਾਵਾਂ ਤੱਕ ਕੋਈ ਵੀ ਜਿਹੜੀ ਵੀ ਆਪਾਂ ਪਾਰਦਰਸ਼ੀ ਢੰਗ ਨਾਲ ਵੀ ਜੋ ਚਵਾਈ ਕੀਤੀ ਆ, ਜੋ ਵੀ ਇਹਨਾਂ ਦਾ ਨਤੀਜਾ ਅੱਜ ਆਪਾਂ ਨੂੰ ਬਿਲਕੁਲ ਦੋ ਡੰਗ ਦੀ ਚਾਰ ਡੰਗ ਦੀ ਚਵਾਈ ਕਰਕੇ ਮਿਲਿਆ, ਉਹ ਆਪਾਂ ਸਾਂਝਾ ਕਰਨਾ ਜੀ।
ਠੀਕ ਆ ਸੰਧੂ ਸਾਹਿਬ। ਠੀਕ ਆ ਸੰਧੂ ਸਾਹਿਬ।
ਠੀਕ ਹੈ ਜੀ। ਸੋ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਇੱਧਰੋਂ ਕਰ ਲਈਏ ਜੀ, ਮੱਝਾਂ ਵਾਲੇ ਪਾਸਿਓਂ।
ਕਰ ਲਓ ਜੀ।
ਠੀਕ ਹੈ ਜੀ। ਪਹਿਲੇ ਨੰਬਰ ਤੇ ਦੋਸਤੋ ਇੱਕ ਜਿਹੜੀ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਇਹ ਨੀਲੀ ਦਾ ਪੱਖ ਹੈਗਾ, ਨੀਲੀ ਦੀ ਜਿਹੜੀ ਅਗਲੀ ਇਹ ਮੱਝ ਦਿਖਾਉਣ ਡਏ ਆ।
ਸੋ ਫੇਸ ਕੁਆਲਿਟੀ, ਪੂਰੀ ਬਾਡੀ ਬਣਤਰ, ਪੂਰਾ ਬਾਡੀ ਸਟਰਕਚਰ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ। ਬਿਲਕੁਲ ਛੋਟਾ ਜਿਹਾ ਸਿੰਗ ਆ, ਠੀਕ ਆ ਜੀ। ਸਿੰਗੀ ਬਹੁਤ ਛੋਟੀ ਆ, ਅੱਖ ਬਿੱਲੀ ਮਣਕੀ ਆ, ਮਗਰਲੇ ਪੈਰ ਧੋਤੇ ਆ, ਜਿਵੇਂ ਆਪਾਂ ਨਾਰਮਲੀ ਨੀਲੀ ਦੇ ਪਸ਼ੂ ਦੇਖਦੇ ਆ, ਠੀਕ ਆ। ਤੇ ਅੱਛਾ ਭਾਜੀ, ਕੀ ਡਿਟੇਲ ਇਹਦੀ ਕੀ ਆ ਵੀ ਸੂਆ ਕਿੰਨਵਾਂ ਸੂਈ ਹੈ ਜਾਂ ਗੱਭਣ ਆ ਜੀ?
ਦੂਜਾ ਸੂਆ।
ਦੂਜੇ ਸੂਬੇ ਗੱਭਣ?
ਗੱਭਣ।
ਗੱਭਣ ਤਿਆਰੀ ਤੇ ਆ, ਮਤਲਬ ਕਿ ਪੁੜੇ ਪੜੇ ਖਿੱਚੀ ਖੜੀ ਆ ਵੀ ਸੂਪੂਗੀ 2-4 3 ਦਿਨਾਂ ਚ, 2-3 ਦਿਨ ਲੈ ਜਾਊਗੀ।
ਹਾਂਜੀ, 2-3 ਦਿਨ ਲੈ ਜਾਏਗੀ।
ਸੋ ਪੂਰੀ ਤਿਆਰੀ ਤੇ ਆ ਦੋਸਤੋ, ਠੀਕ ਆ, ਵੀ 2-3 ਦਿਨ ਹਜੇ ਕੱਢਦੀ ਆ। ਬਾਕੀ ਸ਼ਾਈਨ ਸ਼ੂਨ ਪੂਰੀ ਆ, ਲਿਸ਼ਕ ਲੁਸ਼ਕ ਤੁਸੀਂ ਵੇਖੋ, ਠੀਕ ਆ। ਤੇ ਸੂਆ ਇਹ ਦੂਜਾ ਕਿ ਤੀਜਾ ਜੀ?
ਹੋ ਸਕਦਾ ਤੀਜਾ ਵੀ ਹੋਵੇ, ਆਪਾਂ ਪਊ ਮੁੱਲ ਹੀ ਆਂਦੀ ਆ।
ਠੀਕ ਆ ਜੀ। ਸੋ ਦੋਸਤੋ, ਤੀਜਾ ਸੂਆ ਵੀ ਹੋ ਸਕਦੀ ਆ। ਬਾਕੀ ਸਿੰਗੀ ਸੁੰਗੀ ਜਿਹੜੀ ਆ ਥੋੜਾ ਜਿਹਾ ਸੂਆ ਘੱਟ ਵਿਖਾਉਂਦੀ ਆ, ਜਿਵੇਂ ਦੂਜੇ ਸੂਬੇ ਵੀ ਬਹੁਤੇ ਵੀਰ ਆਪਾਂ ਕਹਿ ਸਕਦੇ ਵੀ ਦੂਜੇ ਸੂਬੇ, ਪਰ ਤੀਜਾ ਸੂਆ ਮੰਨ ਕੇ ਤੁਸੀਂ ਕੋਈ ਵੀਰ ਸੌਦਾ ਕਰ ਲਿਓ, ਠੀਕ ਆ। ਸੋ ਬਿਲਕੁਲ 2 ਤੋਂ 3 ਦਿਨ ਹਜੇ ਸਮਾਂ ਕੱਢ ਜਾਊਗੀ। ਆਹ ਦੇਖੋ ਜੀ, ਠੀਕ ਆ ਜੀ। ਸੋ ਹੈਵੀ ਬਾਡੀ weight ਦੀ ਆ ਦੋਸਤੋ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ, ਤੇ ਵੱਡਾ ਕੱਦ ਕਾਠ। ਆਹ ਦੇਖੋ ਜੀ, ਹਾਈਟ ਕੱਦ ਦੀ ਆ ਫੁੱਲ ਵੱਡੀ ਆ ਦੋਸਤੋ, ਵਜਨ ਵਜੂਦ ਪੂਰਾ ਮੱਝ ਦਾ, ਠੀਕ ਆ ਜੀ। ਪੂਰੀ ਹੈਵੀ ਬਾਡੀ weight ਦੀ, ਫੁੱਲ ਬੜਾ ਫੁੱਲ ਵਜਨਦਾਰ ਹੈ। ਅੱਛਾ ਭਾਜੀ, ਮੰਨ ਲਓ 2-3 ਕੁ ਦਿਨ ਰਹਿ ਗਏ ਆ ਤੇ ਇਹ ਮੁੱਲ ਇਹਦਾ ਕੀ ਕਰਾਂਗੇ, ਲੈਣ ਦੇਣ ਵਾਲੀ ਗੱਲਬਾਤ?
ਠੀਕ ਆ ਭਾਜੀ। ਲੈਣ ਦੇਣ ਵਾਲੀ ਕੋਈ ਸੰਧੂ ਸਾਹਿਬ 1.10 ਚ ਇਹਦਾ ਮਾਣ ਤਾਣ ਕਰ ਦਾਂਗੇ।
1.10 ਚੋਂ, ਠੀਕ ਹੈ ਜੀ।
ਹਾਂਜੀ,
1.10 ਚੋਂ ਕੋਈ ਮਾਨ ਤਾਂ ਕੋਈ 150 ਵਾਲਾ ਤੇ 1000 ਹਜ਼ੂਰ ਵਾਲਾ ਹੀ ਹੋਊਗਾ,
ਕੋਈ 1000 2000 ਦਾ ਵੀ ਕਰ ਦਾਂਗੇ, ਕੋਈ ਗੱਲ ਨਹੀਂ ਸੰਧੂ ਸਾਹਿਬ।
ਠੀਕ ਹੈ ਜੀ। ਤੇ ਤਿੱਪਣ ਐਨ ਬਿਲਕੁਲ ਭਰਾ ਪੂਰਾ ਓਕੇ।
ਪੋਲੀ ਪੋਲੀ ਪੋਲੀ।
ਲਓ ਵੀ ਦੋਸਤੋ, ਬਿਲਕੁਲ ਤਿੱਪਣ ਇੱਕ ਨੰਬਰ ਆ, ਕੋਈ ਵੀਰ ਭਰਾ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਨੀਲੀ ਦੀ ਇਹ ਮੱਝ ਆ, ਠੀਕ ਆ। ਬਾਕੀ ਪਿੱਠ ਪੁੱਠਾ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ। ਥੱਬਿਆਂ ਤੇ ਥੱਬੇ ਵਾਲੀ ਬੈਠੀ ਕਰਮਾਂ ਲਈ ਅੱਜ ਦੇ ਦਿਨ। ਸੋ ਆਰਡਰ ਕੁਆਲਿਟੀ ਚੰਗੀ ਆ, ਇੱਕ ਸਾਰ ਥਣ ਲੰਬਾਈ ਦੇ ਵਿੱਚ ਵੀ ਕਾਫੀ ਵਧੀਆ। ਆਹ ਦੇਖੋ ਜੀ, ਠੀਕ ਆ ਜੀ। ਸੋ ਬੈਸਟ ਆਰਡਰ ਕੁਆਲਿਟੀ ਆ। ਜੇਕਰ ਦੋਸਤੋ 2-4 ਦਿਨ ਕੱਢ ਗਈ ਤੇ ਥੋੜਾ ਜਿਹਾ ਤੁਸੀਂ ਵੀ ਆਈਡੀਆ ਲਾ ਸਕਦੇ ਹੋ, ਵਧੀਆ ਬਿਲਕੁਲ ਆਰਡਰ ਦੀ ਕੁਆਲਿਟੀ ਕਰ ਲੂਗੀ ਤਿਆਰ, ਠੀਕ ਆ। ਸੋ ਇਸ ਤੋਂ ਬਾਅਦ ਇੱਕ ਆਪਣੇ ਕੋਲੇ ਦੂਜੇ ਨੰਬਰ ਤੇ ਜਿਹੜੀ ਆਹ ਮੱਝ ਆ ਜੀ,
ਇਹਦਾ ਤੀਜਾ ਸੂਆ ਸੰਧੂ ਸਾਹਿਬ, ਸੂਈ ਆ।
ਤੀਜਾ ਸੂਆ, ਇਹ ਸੂਈ ਹੈ? ਸੂਈ। ਇਹਨੂੰ ਦਿਨ ਕਿੰਨੇ ਕੁ ਹੋ ਗਏ ਆ ਜੀ?
ਇਹਨੂੰ 6ਵਾਂ ਦਿਨ ਹੋ ਗਿਆ।
ਛੇਵਾਂ ਦਿਨ ਆ ਜੀ।
ਹਾਂਜੀ,
ਤੀਜਾ ਸੂਆ, ਛੇਵਾਂ ਦਿਨ, ਤੇ ਮਗਰ ਬੱਚਾ ਇਹਦੇ ਆਹ ਕੱਟੀ ਹੈ ਜੀ।
ਕੱਟੀ ਆ।
ਆਹ ਜੀ, ਆਹ ਦੇਖੋ ਜੀ, ਇਹ ਮਗਰ ਬੱਚਾ ਕੱਟੀ ਆ ਗਈ ਹੈ, ਠੀਕ ਹੈ ਜੀ। ਤੀਜਾ ਸੂਆ ਤੇ ਹੁਣ ਮਤਲਬ ਵੀ ਅੱਜ ਛੇਵਾਂ ਦਿਨ ਆ, ਤੇ ਦੁੱਧ ਤੇ ਮਤਲਬ ਕਿ ਚਲੋ ਆ ਹੀ ਗਿਆ ਪਸ਼ੂ ਬੌਲੇ ਤੋਂ ਬਾਹਰ ਨਿਕਲ ਆਈ। ਕਿੰਨਾ ਕੁ ਚਵਾ ਦਾਂਗੇ ਦੋ ਡੰਗ ਦਾ?
ਹੁਣ 15 ਕਿਲੋ ਚਵਾ ਦਾਂਗੇ।
15 ਕਿਲੋ ਵੀ ਬਿਲਕੁਲ ਜਿਹੜਾ ਇੱਕ ਹੁੰਦਾ ਨਾ ਵੀ ਝੱਗ ਵਾਲਾ ਕਿ ਠੰਡਾ ਕਰਕੇ ਦੁੱਧ ਠੰਡਾ, ਠੀਕ ਹੈ ਜੀ।
ਨਹੀਂ, ਠੰਡਾ ਕਰਕੇ, ਠੰਡਾ ਕਰਕੇ ਦੋ ਟਾਈਮ ਚਵਾਈ ਕਰੇ।
ਸੋ ਦੋਸਤੋ ਵੇਖੋ, ਠੀਕ ਹੈ ਜੀ, ਬਾਡੀ weight ਆਪਾਂ ਵੇਖੀਏ ਤੇ ਮੱਝ ਦਾ ਬਾਡੀ weight ਵੀ ਚੰਗਾ, ਪਰ ਅਡਰ ਦੀ ਕੁਆਲਿਟੀ ਬੈਸਟ ਹੈ ਜੀ, ਠੀਕ ਆ। ਤੇ ਕਈ ਵਾਰ ਹੁੰਦਾ ਵੀ ਦੋਸਤੋ ਵੱਡੇ ਵੱਡੇ ਪਸ਼ੂ ਵੀ ਜਿਹੜਾ 12 ਕਿਲੋ ਤੱਕ ਡੱਕਾ ਲਾ ਜਾਂਦੇ ਆ, ਵੀ 12 ਕਿਲੋ ਨਹੀਂ ਟੱਪਦੇ, ਪਰ ਹਾਈਟ ਜਿਹੜੀ ਇਹਦੀ ਮੀਡੀਅਮ ਆ, ਹਾਈਟ ਮੀਡੀਅਮ ਆ, ਬਾਕੀ ਪਤਲੇ ਪਿੰਡੇ ਦੀ ਆ, ਬਿਲਕੁਲ ਆਪਾਂ ਕਹਿ ਲਈਏ ਵੀ ਕਾਗਜ਼ ਵਰਗੀ ਸਕਿਨ ਆ, ਠੀਕ ਆ। ਤੇ ਬਾਕੀ ਧਾਰਾਂ ਧੂਰਾਂ ਦਾ ਕੋਈ ਥਣਾਂ ਦੇ ਵਿੱਚ ਆਪਸੀ ਫਰਕ ਤੇ ਨਹੀਂ ਅਗਲੇ ਪਿਛਲੇ ਦਾ?
ਕੋਈ ਦੋ ਡੰਗ ਚੋ ਕੇ ਲਵੇ।
ਠੀਕ ਹੈ ਜੀ। ਲਿਆਓ ਜੀ ਖੋਲ ਕੇ ਵੀਰ ਦਿਖਾ ਦਈਏ ਵੀ। ਦੋ ਡੰਗ ਦੋਸਤੋ ਚੋਲੋ, ਤਿੰਨ ਟਾਈਮ ਚੋਲੋ, ਇੱਕ ਟਾਈਮ ਵੀਰ ਮੇਰਾ ਕੋਈ ਖਾਲੀ ਕਰਕੇ ਦੋ ਡੰਗ ਦੀ ਚਵਾਈ ਟਾਈਮ ਟੂ ਟਾਈਮ ਕਰ ਲਓ, ਠੀਕ ਆ ਜੀ। ਤੇ 15 ਕਿਲੋ ਦਾ ਜਿਹੜਾ ਦੁੱਧ ਬਿਲਕੁਲ ਹਾਜ਼ਰ ਆ, ਮਗਰ ਕੱਟੀ ਆ 6ਵੇਂ ਦਿਨ ਦੇ ਵਿੱਚ। ਆ ਲਓ, ਠੀਕ ਆ ਜੀ। ਸੋ ਧਾਰਾਂ ਦਾ ਦੋਸਤੋ ਮੈਂ ਤਾਂ ਮੈਂਸ਼ਨ ਕੀਤਾ ਸੀਗਾ, ਮੈਨੂੰ ਥੋੜਾ ਜਿਹਾ ਲੱਗਦਾ ਸੀਗਾ ਭਾਜੀ ਗੁਰਮੇਲ ਸਿੰਘ ਮਾੜਾ ਜਿਵੇਂ ਸਾਈਡ ਰੱਖਦੀ ਹੈ।
ਨਹੀਂ ਰੱਖੇਗੀ।
ਅੱਛਾ ਜੀ, ਠੀਕ ਆ ਜੀ।
ਹਾਂ,
ਤੇ ਇਹਦਾ ਫਿਰ ਕੀ ਕਰਾਂਗੇ ਮੁੱਲ ਆਪਾਂ ਲੈਣ ਦੇਣ?
ਇਹਦਾ 82,000 ਚੋਂ ਕੋਈ 200-400 ਛੱਡ ਦਾਂਗੇ।
82 ਚੋਂ?
ਹਾਂਜੀ।
ਠੀਕ ਹੈ ਜੀ। 82,000 ਚ ਦੋਸਤੋ ਵੀ ਭਾਜੀ ਦਾ ਵੀ ਕੋਈ 200-400 ਕੋਈ 500 ਤੱਕ ਵੀ ਲੈਸ ਹੋ ਜਾਊਗੀ 82,000 ਦੇ ਵਿੱਚੋਂ। ਸੋ ਅਡਰ ਕੁਆਲਿਟੀ ਇੱਕ ਵਾਰੀ ਤੁਹਾਨੂੰ ਆ ਥਣ ਤੁਹਾਨੂੰ ਪ੍ਰੋਪਰ ਇੱਕ ਵਾਰੀ ਤੁਸੀਂ ਦੇਖ ਲਓ, ਠੀਕ ਆ ਜੀ। ਸੋ ਮੇਰਾ ਵੀ ਇੱਕ ਰਿਕੁਐਸਟ ਹਰ ਵਾਰ ਹੁੰਦੀ ਹੈ ਵੀ ਵੀਡੀਓ ਤੁਸੀਂ ਇੱਕ ਵਾਰੀ ਦੋ ਵਾਰੀ ਥੋੜਾ ਜਿਹਾ ਤਰੀਕੇ ਨਾਲ ਦੇਖ ਲਿਓ, ਸਕਿਪ ਨਾ ਕਰਿਆ ਕਰੋ, ਠੀਕ ਹੈ। ਸਕਿਪ ਕਰਕੇ ਬਹੁਤੇ ਵੀਰ ਵੀਡੀਓ ਜਦੋਂ ਤੁਸੀਂ ਦੇਖਦੇ ਹੋ ਤੇ ਫਿਰ ਤੁਸੀਂ ਵਾਰ-ਵਾਰ ਕੋਈ ਚੀਜ਼ ਉਹੀ ਰਿਪੀਟ ਕਰਦੇ ਹੋ, ਇਸ ਕਰਕੇ ਇੱਕ ਵਾਰੀ ਪੂਰੀ ਰੀਜਨਲ ਚੀਜ਼ ਦੇਖਿਆ ਕਰੋ, ਠੀਕ ਆ। 82,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਅੱਗੇ ਤੀਜੇ ਨੰਬਰ ਤੇ ਜਿਹੜੀ ਆਹ ਤੁਹਾਨੂੰ ਅਗਲੀ ਆਪਾਂ ਮੱਝ ਦਿਖਾਉਣੀ ਆ, ਇਹ ਵੀ ਸੂਈ ਹੈ ਨਾ ਜੀ?
ਇਹ ਰਾਤ ਦੀ ਸੂਈ ਹੈ।
ਰਾਤ ਹੀ ਸੂਈ ਹੈ। ਤੇ ਇਹ ਸੂਆ ਭਾਜੀ ਕਿੰਨਵਾਂ ਫਿਰ?
ਦੂਜਾ।
ਦੂਜਾ ਸੂਆ। ਤੇ ਜੇਰ ਜੂਰ ਪ੍ਰੋਪਰ ਪੈ ਗਈ ਸੀ?
ਪੈ ਗਈ ਆ।
ਠੀਕ ਹੈ। ਮਗਰ ਬੱਚਾ ਕੱਟਾ ਤੇ ਕੱਟੀ ਹੈ ਜੀ?
ਕੱਟੀ ਆ।
ਕੱਟੀ ਆ, ਫੀਮੇਲ ਕਾਫ ਆ ਦੋਸਤੋ। ਥਰਡ ਨੰਬਰ ਤੇ ਜਿਹੜੀ ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਸੂਆ ਵੀ ਤੀਜਾ ਹੈ ਨਾ ਜੀ?
ਨਹੀਂ, ਦੂਜਾ।
ਦੂਜਾ, ਠੀਕ ਹੈ, ਦੂਜੇ ਸੂਬੇ ਦੇ ਵਿੱਚ ਸੈਕੰਡ ਲੈਕਟੇਸ਼ਨ ਦੇ ਵਿੱਚ, ਠੀਕ ਹੈ। ਕੱਲ ਦੋਸਤੋ ਕੱਲ ਦੀ ਸੂਈ, ਅੱਜ ਦੂਜਾ ਦਿਨ, ਤੇ ਅਡਰ ਕੁਆਲਿਟੀ ਆ ਦੇਖੋ ਜੀ। ਅੱਛਾ ਜੀ, ਬੌਲੇ ਦੇ ਵਿੱਚ ਕੋਈ ਦੋ ਡੰਗ ਦੀ ਫਿਰ ਚਵਾਈ ਹੋਈ ਚੁੱਕੀ ਹੈ ਅੱਜ ਮਾਰਨਿੰਗ ਤੇ ਕੱਲ ਰਾਤ ਦੀ, ਹੈ ਨਾ?
ਹਾਂਜੀ।
ਤੇ 8-7 ਕਿਲੋ ਹੋਊਗਾ ਬੌਲਾ, ਕਿੰਨਾ ਕੁ ਜੀ?
10 ਕਿਲੋ ਬੌਲੀ ਹੋਊ ਹੁਣ।
10 ਕਿਲੋ, ਠੀਕ ਹੈ ਜੀ। ਚਵਾ ਪਸਮਾ ਚੰਗਾ?
ਵਧੀਆ ਭੋਲੀ।
ਠੀਕ ਹੈ, ਇੱਕ ਸਾਰੀ ਹੈ ਚਵਾ ਪਸਮਾ ਬਿਲਕੁਲ।
ਹਾਂਜੀ ਹਾਂਜੀ, ਹਾਂ, ਮੋਟੀ ਧਾਰ ਆਉਂਦੀ ਜੇ ਮੋਟਰ ਚੱਲਦੀ ਮੱਛੀ।
ਮੱਛੀ ਮੋਟਰ ਚੱਲਦੀ।
ਹਾਂਜੀ।
ਲਓ ਜੀ, ਖੋਲ ਕੇ ਤੋਰ ਦਈਏ ਵੀਰ ਜੀ ਇਹ ਵੀ। ਦੂਜੇ ਸੂਵੇ ਦੋਸਤੋ ਬਿਲਕੁਲ ਆ ਜਿਹੜੀ ਤੁਹਾਨੂੰ ਅਗਲੀ ਆਪਾਂ ਝੋਟੀ ਦਿਖਾ ਰਹੇ ਹਾਂ, ਦੂਜਾ ਸੂਆ ਸੂਈ ਹੈ, ਠੀਕ ਆ। ਹਾਈਟ ਮੀਡੀਅਮ ਆ ਤੇ ਸੂਹ ਦੇ ਵਿੱਚ ਨਾਰਮਲੀ ਆਪਾਂ ਗਿਣ ਲੈਂਦੇ ਹਾਂ ਦੋਸਤੋ ਵੀ ਜਿਵੇਂ ਕੋਈ ਇੱਕ ਦੋ ਦਿਨ ਪਸ਼ੂ ਨੂੰ ਸੂਵੇ ਨੂੰ ਹੁੰਦੇ ਆ ਵੀ ਸੂਹ ਦੇ ਵਿੱਚ ਪਸ਼ੂ ਆ ਜਾਂਦਾ, ਇਸ ਕਰਕੇ ਆਪਦੀ ਸਿਹਤ ਜਿਹੜੀ ਦੋਸਤੋ 2-4 ਦਿਨਾਂ ਦੇ ਵਿੱਚ ਆਪਾਂ ਕਹਿ ਲਾਂਗੇ ਵੀ ਚਲੋ ਪਸ਼ੂ ਰਿਕਵਰ ਕਰ ਜਾਂਦਾ, ਠੀਕ ਆ।
ਤੇ ਕੋਈ 9 ਤੋਂ ਪਲੱਸ 9 10 10 ਕਿਲੋ ਜਿਹੜਾ ਬਿਲਕੁਲ ਬੌਲੇ ਤੇ ਇਹ ਚੱਲ ਰਹੀ ਹੈ, ਠੀਕ ਹੈ। ਵੈਸੇ ਚਵਾਈ ਜਿਹੜੀ ਉਹ ਦੋ ਡੰਗ ਹੀ ਹੋਈ ਆ, ਕੱਲ ਜਿੱਦਾਂ ਕਿ ਸੂਈ ਹੈ, ਕੱਲ ਸ਼ਾਮ ਦੀ ਤੇ ਅੱਜ ਮਾਰਨਿੰਗ ਦੀ, ਠੀਕ ਹੈ ਜੀ। ਸੋ ਦੋ ਜਿਹੜੀਆਂ ਮੱਝਾਂ ਸੂਈਆਂ ਦੋਸਤੋ, ਦੋ ਥੱਲੇ ਜਿਹੜੇ ਬੱਚੇ ਆ ਫੀਮੇਲ ਕਾਫ ਆ, ਕੋਈ ਵੀਰ ਭੁਲੇਖੇ 'ਚ ਨਾ ਰਹੂਗਾ ਹੈ। ਤੇ ਆਹ ਦੇਖੋ ਜੀ, ਇਹਦਾ ਮੁੱਲ ਫਿਰ ਲੈਣ ਦੇਣ ਭਾਜੀ ਕੀ ਕਰਦੇ ਆ?
ਇਹਦਾ 72,000 ਚੋਂ ਕੋਈ ਮਾਣ ਤਾਣ ਕਰ ਦਾਂਗੇ।
72,000 ਚੋਂ।
ਹਾਂਜੀ।
ਠੀਕ ਹੈ ਜੀ, 72,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਕੋਈ ਮਾਨਤਾਨ ਉਹ ਜ਼ਰੂਰ ਹੋ ਜਾਊਗਾ, ਠੀਕ ਆ। ਸੋ ਇੱਥੋਂ ਤੱਕ ਜਿਹੜੇ ਪਸ਼ੂ ਆਪਾਂ ਐਨੀਮਲ ਜਿਹੜੇ ਦੋਸਤੋ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਤੇ ਆ। ਅੱਗੇ ਚਾਰ ਨਗ ਜਿਹੜੇ ਆ ਉਹ ਵਹਿੜਾਂ ਆਪਾਂ ਕਰਦੇ ਆ ਜਾਣਕਾਰੀ ਸਾਂਝੀ, ਠੀਕ ਹੈ। ਚਾਰ ਵਹਿੜਾਂ ਨੇ ਤੇ ਜਿਨ੍ਹਾਂ ਚੋਂ ਦੋ ਸੂਈਆਂ, ਦੋ ਗੱਭਣ, ਜਰਸੀ ਵਹਿੜਾਂ ਵੀ ਹੈਗੀਆਂ, ਲਾਸਟ ਦੇ ਵਿੱਚ ਦਿਖਾ ਦਾਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ। ਅੱਛਾ, ਜਿਹੜੀ ਇੱਕ ਭਾਜੀ ਆ ਆਪਣੇ ਕੋਲ ਆ ਗਈ ਹੈ ਵਹਿੜ, ਇੱਕ ਸਾਹੀਵਾਲ ਚ ਆ ਗਈ ਹੈ।
ਹਾਂਜੀ। ਆ ਸਾਹੀਵਾਲ ਚ।
ਲਓ ਜੀ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ।
ਦੂਜੇ ਸੂਬੇ ਆ। ਦਿਨ ਇਹਨੂੰ ਕਿੰਨੇ ਹੋ ਗਏ?
ਦਿਨ ਇਹਨੂੰ ਛੇਵਾਂ ਕੋ।
ਛੇਵਾਂ ਦਿਨ। ਬੱਚਾ ਮਗਰਾ ਆ ਗਿਆ, ਫੀਮੇਲ ਕਿ ਮੇਲ ਬੱਚਾ ਜੀ?
ਬੱਚਾ।
ਬੱਚਾ, ਠੀਕ ਹੈ ਜੀ। ਅੱਛਾ, 6 ਦਿਨ ਦਾ ਸਮਾਂ ਦੱਸਿਆ ਜੀ। ਦੁੱਧ ਕਿੰਨਾ ਹੋਊਗਾ ਇਹਦੇ ਥੱਲੇ ਹੁਣ?
16 ਕਿਲੋ ਹੋਊਗਾ।
16 ਕਿਲੋ। ਸੋ ਅਡਰ ਕੁਆਲਿਟੀ ਕਾਫੀ ਸੋਹਣੀ ਹੈ ਦੋਸਤੋ, ਠੀਕ ਹੈ। ਜਿੱਦਾਂ ਆਪਾਂ ਨਾਰਮਲੀ ਸਾਹੀਵਾਲ ਤੇ ਬਿਲਕੁਲ ਥਣ ਦੀ ਕੁਆਲਿਟੀ ਬਿਲਕੁਲ ਇੱਕ ਸਾਰ ਹੀ ਆਪਾਂ ਨੂੰ ਮਿਲਦੀ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਡਿਫਰੈਂਸ ਜਿਹੜਾ ਦੋਸਤੋ ਵਿੱਚ ਗੈਪ ਆ, ਬੇਸ਼ੱਕ ਤੁਹਾਨੂੰ ਘੱਟ ਨਜ਼ਰ ਆਊਗਾ, ਪਰ ਦੁੱਧ ਜਿਹੜਾ ਦੋਸਤੋ 15 16 15 16 ਜਿਹੜਾ ਬਿਲਕੁਲ ਜੈਨੂਅਨ ਜੀ ਹੈਗਾ ਹਨਾ ਹਾਜ਼ਰ।
4 ਦਿਨ ਚਵਾਈ ਕਰ ਸਕਦਾ।
ਲਓ ਜੀ, ਠੀਕ ਹੈ ਜੀ। ਕੋਈ ਚਾਰ ਡੰਗ, ਕੋਈ 4 ਦਿਨ ਜਾਂ 2 ਦਿਨ ਦੋਸਤੋ, ਦੋ ਡੰਗ ਜਾਂ ਤਿੰਨ ਡੰਗ ਆਪਦੀ ਚਵਾਈ ਕਰਕੇ ਕੋਈ ਵੀਰ ਤਸੱਲੀ ਕਰ ਸਕਦਾ, ਠੀਕ ਹੈ ਜੀ। ਠੀਕ ਹੈ ਜੀ। ਬਾਕੀ ਚਵਾ ਪਸਮਾ ਦੇ ਦੋਸਤੋ ਸਾਰੇ ਪਸ਼ੂ ਤੁਹਾਨੂੰ A to Z ਸਾਰੇ ਫਸਟ ਕਲਾਸ ਮਿਲਣਗੇ, ਠੀਕ ਆ। ਸੋ ਮੇਰਾ ਵੀਰ ਜ਼ਰੂਰ ਤੁਸੀਂ ਦੱਸਣ ਮੁਤਾਬਕ ਜੋ ਚੀਜ਼ ਦੱਸੀ ਜਾਂਦੀ ਉਹਨੂੰ ਵੈਰੀਫਾਈ ਕਰਨਾ ਕਿਸੇ ਵੀਰ ਨੇ, ਖਰੀਦਦਾਰ ਨੇ, ਤੁਹਾਡੀ ਆਪਦੀ ਰਿਸਪੌਂਸਿਬਿਲਟੀ ਆ, ਹੱਕ ਬਣਦਾ, ਠੀਕ ਆ। ਬਾਕੀ ਠੰਡੀ ਧੀਰੀ ਵੇਖ ਲਓ, ਸੀਲ ਸਾਊ ਪੂਰੀ ਆ, ਜਿਹੜੇ ਬੰਨੇ ਮਰਜ਼ੀ ਹੱਥ ਲਗਾਈ ਜਾਓ ਜਿਹੜਾ ਦੋਸਤੋ। ਅੱਛਾ, ਬਿਨਾਂ ਵੰਗੇ ਰੱਸੀ ਤੋਂ ਹੀ ਆਪਾਂ ਚਵਾਈ ਕਰਦੇ ਨਾ?
ਹਾਂਜੀ।
ਤੇ ਕੀ ਕਰਾਂਗੇ ਇਹਦੀ ਡਿਮਾਂਡ, ਮੁੱਲ ਕੀ ਕਰਾਂਗੇ ਜੀ?
ਇਹਦਾ 45,000 ਚੋਂ ਮਾਣ ਤਾਣ ਕਰ ਦਾਂਗੇ।
45 ਚੋਂ, ਠੀਕ ਹੈ ਜੀ। 45,000 ਦੇ ਵਿੱਚੋਂ ਦੋਸਤੋ ਮਾਨਤਨ ਹੋ ਜਾਊਗਾ, ਠੀਕ ਆ। ਬਿਲਕੁਲ ਵੈੜ ਤੁਸੀਂ ਦੇਖ ਲਈ ਆ, ਤਸੱਲੀ ਬਖਸ਼ ਆ, ਸੀਲ ਸਾਊ ਆ ਪੂਰੀ। ਇੱਕ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵੈੜਾਂ ਦੇ ਵਿੱਚੋਂ ਦੋਸਤੋ ਦਿਖਾਉਣੇ ਆ, ਠੀਕ ਆ ਜੀ। ਬਿਲਕੁਲ ਹੌਲੀ ਜੀ ਵੈੜ ਲੱਗਦੀ ਹੈ ਮੈਨੂੰ, ਲੱਗਦਾ ਵੀ ਮੂੰਹੋਂ ਦੰਦੋਂ ਵੀ ਇਹ ਦੋਂਦੀ ਚੌਗੀ ਹੋਊਗੀ ਕਿ ਪਹਿਲਾਂ ਨਹੀਂ ਸੂਈ ਨਾ?
ਚੌਗੀ ਜੀ, ਚੌਗੀ।
ਚੌਗੀ ਆ, ਠੀਕ ਆ ਜੀ। ਚਾਰ ਦੰਦ ਵੱਛੀ ਆ ਦੋਸਤੋ, ਪਲੂਨ ਵੱਛੀ ਸੂਈ ਆ, ਠੀਕ ਆ। ਤੇ ਦਿਨ ਇਹਨੂੰ ਭਾਜੀ ਗੁਰਮੇਲ ਸਿੰਘ ਜੀ ਕਿੰਨੇ ਕੁ ਹੋ ਗਏ ਆ?
ਇਹਨੂੰ ਤੀਜਾ ਦਿਨ ਹੋ ਗਿਆ ਭਾਜੀ।
ਤੀਜਾ ਦਿਨ। ਤੇ ਤੀਜਾ ਦਿਨ ਹੋ ਗਿਆ, ਮਗਰ ਵੱਛੀ ਆ।
ਵੱਛੀ ਮਗਰ।
ਚਵਾਈ ਚੋਈ ਬਹੁਤ ਵਧੀਆ।
ਆਹ ਮਗਰ ਬੱਚਾ ਵੇਖੋ ਜੀ, ਠੀਕ ਆ, ਮਗਰ ਬੱਚੀ ਤੇ ਚਵਾਈ ਜਿਹੜੀ ਇੱਕ ਨੰਬਰ ਆ ਦੋਸਤੋ, ਠੀਕ ਆ। ਤੇ ਮੂੰਹੋਂ ਦੰਦੋਂ ਚਾਰ ਆ, ਚਾਰ ਦੰਦ ਆ, ਠੀਕ ਆ ਜੀ। ਤੇ ਖੋਲ ਕੇ ਵੀਰ ਜੀ ਨੂੰ ਵੀ ਤੋਰ ਦਈਏ ਲੰਮਾ। ਤੇ ਹੁਣ ਮਤਲਬ ਕਿ ਬੌਲੇ 'ਚ ਹੀ ਹੋਊਗੀ ਫਿਰ।
ਬੌਲੇ ਜੀ ਬੌਲੇ।
ਕਿੰਨਾ ਕੁ ਬੌਲਾ ਆਪਾਂ ਕੀਤਾ ਕਾਊਂਟ ਜਿੰਦਾ?
ਉਹ ਹੁਣ 15 ਕਿਲੋ ਬੌਲਾ ਦੇ ਤੇ।
15 ਕਿਲੋ। ਉਹ ਚੰਗੀ ਉਮੀਦ ਆ ਬੱਚੀ ਤੋਂ ਨਾ।
ਹਾਂਜੀ।
ਇਹ ਕ੍ਰਾਸ ਆਪਾਂ ਜਰਸੀ ਕ੍ਰਾਸ 'ਚ ਹੀ ਆ ਜਾਂਦੀ ਨਾ। ਹਾਂ, HF ਦਾ ਥੋੜਾ ਜਿਹਾ ਤੇ ਬਾਕੀ ਜਰਸੀ ਦਾ ਜਿਹੜਾ ਦੋਸਤੋ ਕ੍ਰਾਸ ਹੈਗਾ ਇਸ ਵੈੜ ਦੇ ਵਿੱਚ। ਇੱਥੋਂ ਖਿਲਾਰ ਲਿਓ ਮੇਰੀ ਮਾੜਾ ਜਿਹਾ। ਹਾਂ ਠੀਕ ਆ ਜੀ, ਠੀਕ ਹੈ ਜੀ। ਸੋ ਅਡਰ ਕੁਆਲਿਟੀ ਕਾਫੀ ਬੈਸਟ ਆ ਦੋਸਤੋ। ਬਾਕੀ ਜਿੱਦਾਂ ਕਿ ਪਹਿਲਾ ਸੂਆ ਇਹ ਬੱਚੀ ਸੂਈ ਆ, ਨਵੀਂ ਬੱਚੀ ਆ। ਸੋ ਜ਼ਰੂਰ ਮੇਰਾ ਵੀਰ ਜਿਸ ਨੇ ਘਰੇਲੂ ਬੇਸ ਤੇ ਰੱਖਣੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ, ਠੀਕ ਆ। ਵੱਛੀ ਨਵੀਂ ਆ, ਮਗਰ ਵੀ ਵੱਛੀ, ਮਗਰ ਵੀ ਵੱਛੀ ਹੈ ਨਾ ਜੀ, ਮਗਰ ਵੀ ਵੱਛੀ ਆ।
ਵੱਛੀ ਵੱਛੀ।
ਆਹ ਵੇਖ ਸਕਦੇ ਹੋ ਬਿਲਕੁਲ ਮਗਰ ਵੀ ਬਹੁਤ ਕੁਆਲਿਟੀ ਦੀ ਬਰੀਡ ਦੇ ਵਿੱਚ ਵੱਛੀ ਆ। ਆਹ ਦੇਖੋ ਜਰਾ, ਆਹ ਦੇਖੋ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ। ਆਹ ਦੇਖੋ, ਠੀਕ ਆ ਜੀ। ਅੱਛਾ ਭਾਜੀ ਗੁਰਮੇਲ ਸਿੰਘ ਜੀ, ਇਹਦਾ ਫਿਰ ਮੁੱਲ ਕੀ ਕਰਾਂਗੇ ਵੱਛੀ ਦਾ?
ਇਹ 55,000 ਦੀ ਦੇ ਦਾਂਗੇ ਭਾਜੀ।
55 ਦੀ ਵੀ ਲੈਣ ਦੇਣ ਵਾਲੀ ਗੱਲਬਾਤ ਆ ਜਾਂ?
ਹਾਂਜੀ। ਲੈਣ ਦੇਣ ਵਾਲੀ।
ਠੀਕ ਹੈ ਜੀ, 55,000 ਦੀ ਵੱਛੀ ਹੈ।
ਹਾਂਜੀ।
ਬਾਕੀ ਦੋਸਤੋ ਵੱਛੀ ਮੈਨੂੰ ਬਹੁਤ ਵਧੀਆ ਲੱਗੀ ਆ, ਫਸਟ ਕਲਾਸ ਆ।
ਹਾਂ।
ਆਹ ਦੇਖੋ ਵੀ ਠੰਡੀ ਧੀਰੀ ਆ, ਸੀਲ ਸਾਊ ਵੇਖ ਸਕਦੇ ਹੋ ਤੁਸੀਂ ਕਿਸ ਹੱਦ ਤੱਕ ਆ। ਤੇ ਥਣ ਤੁਹਾਨੂੰ ਵੀ ਮੈਨੂੰ ਲੱਗਦਾ ਪਹਿਲਾਂ ਵੱਛੀਆਂ ਤੇ ਕਈ ਵਾਰ ਆਪਾਂ ਐਡੀ ਉਮੀਦ ਨਹੀਂ ਕੀਤੀ ਹੁੰਦੀ ਵੀ ਆਹ ਵੇਖੋ ਵੀ ਮੁੱਠੀ ਥਣ, ਠੀਕ ਆ ਜੀ, ਵੀ ਹੱਥੀ ਚਵਾਈ ਕੋਈ ਭੈਣ ਕਰ ਲੇ, ਕੋਈ ਵੀਰ ਕਰ ਲੇ। ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ, ਪੂਰਾ ਮੁੱਠੀ ਦੇ ਵਿੱਚ ਆਉਂਦਾ, ਆਹ ਚਵਾਈ ਹੁੰਦੀ ਆ ਵੇਖੋ ਜੀ, ਠੀਕ ਆ। ਤੇ 55,000 ਦੇ ਵਿੱਚ ਇਹ ਤੁਹਾਨੂੰ ਜਿਹੜੀ ਦੋਸਤੋ ਵੱਛੀ ਮਿਲ ਜੂਗੀ। ਵੱਛੀ ਬਹੁਤ ਸੋਹਣੀ ਆ ਤੇ ਬਰੀਡ ਦੇ ਵਿੱਚ ਵੀ ਆ। ਸੋ ਅਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ। ਇਸ ਤੋਂ ਬਾਅਦ ਦੋ ਨਗ ਜਿਹੜੇ ਤੁਹਾਨੂੰ ਉਹ ਵੀ ਦਿਖਾਉਣੇ ਆਪਾਂ, ਬਿਲਕੁਲ ਜਰਸੀ ਬਰੀਡ ਦੇ ਵਿੱਚ ਦੋ ਵੱਛੀਆਂ ਨੇ, ਠੀਕ ਆ। ਤੇ ਜਾਣਕਾਰੀ ਸਾਂਝੀ ਕਰਦੇ, ਦੋਵੇਂ ਗੱਭਣ ਆ ਨਾ ਜੀ ਇਹ? ਇਹ ਸੂਵੇ ਕਿਵੇਂ ਕਿਵੇਂ ਸੂਣਗੀਆਂ ਦੋਵੇਂ?
ਗੱਬਣਾ ਗੱਬਣਾ। ਦੂਜਾ ਦੂਜਾ।
ਦੋਵੇਂ ਦੂਜੇ ਦੂਜੇ ਆ।
ਹਾਂਜੀ।
ਤੇ ਦਿਨ ਮੈਨੂੰ ਲੱਗਦਾ ਵੀ ਇੱਕ ਤੇ ਜ਼ਿਆਦੇ ਤੇ ਇੱਕ ਪੂਰੀ ਤਿਆਰੀ ਤੇ ਆ।
ਇੱਕ ਤੇ ਪੂਰੀ ਤਿਆਰੀ ਤੇ ਆ।
ਜਿਹੜੀ ਆ ਦੋਸਤੋ ਆਪਾਂ ਤੁਹਾਨੂੰ ਦਿਖਾਉਣੀ ਹੈ ਤੀਸਰੇ ਨੰਬਰ ਤੇ, ਠੀਕ ਆ ਜੀ, ਫੁੱਲ ਤਿਆਰੀ ਤੇ ਆ। ਹੋ ਸਕਦਾ ਵੀ 2 ਦਿਨ ਕੱਢ ਵੀ ਜਾਵੇ, ਹੈ ਜੀ।
ਕੱਢ ਵੀ ਸਕਦੀ, ਸੂ ਵੀ ਸਕਦੀ ਹੈ ਸੰਧੂ ਸਾਹਿਬ।
ਸੂ ਵੀ ਜੇ ਕੋਈ ਸਫ਼ਰ 'ਚ ਕੋਈ ਵੀਰ ਭਰਾ ਲੈ ਗਿਆ ਸੂ ਵੀ ਸਕਦੀ ਹੈ ਨਾ।
ਸੂ ਵੀ ਸਕਦੀ ਹੈ।
ਤੇ ਸੂਆ ਦੂਜਾ ਹੈ ਨਾ ਜੀ।
ਦੂਜਾ।
ਲਓ ਜੀ, ਠੀਕ ਆ ਜੀ।
ਦੰਦਾਂ 'ਚ।
ਤੇ ਬਿਲਕੁਲ ਦੰਦਾਂ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਦੂਜਾ ਸੂਆ ਸੈਕਿੰਡ ਟਾਈਮਰ ਆ, ਸੈਕਿੰਡ ਬਿਆਨ ਆ ਦੋਸਤੋ, ਠੀਕ ਆ ਜੀ। ਤੇ ਬਾਕੀ ਸਮਾਂ ਜਿਹੜਾ ਦੋਸਤੋ 2 ਦਿਨ ਦਾ ਵੀ ਲੈ ਕੇ ਜਾ ਸਕਦੀ ਆ। ਹੋ ਸਕਦਾ ਵੀ ਕਿਸੇ ਵੀਰ ਖਰੀਦਦਾਰ ਨੇ ਜੇਕਰ ਦੋਸਤੋ ਖਰੀਦ ਲਈ, ਸਫ਼ਰ 'ਚ ਜਾਂਦਿਆਂ ਪਸ਼ੂ ਸੂ ਵੀ ਸਕਦਾ। ਪ੍ਰੋਪਰ ਤਿਆਰੀ ਤੇ ਆ, ਠੀਕ ਆ ਜੀ। ਆਹ ਦੇਖੋ, ਲਓ ਜੀ, ਤੋਰ ਲਓ ਜੀ। ਠੀਕ ਹੈ ਜੀ। ਉਹ ਵਾਟਰ ਕੁਆਲਿਟੀ ਕਾਫੀ ਬੈਸਟ ਆ ਦੋਸਤੋ, ਜਿੱਦਾਂ ਕਿ ਆਪਾਂ ਨਾਰਮਲੀ ਇਹ ਪੰਜਾਬ ਦੀ ਜਰਸੀ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਹਾਈਟ ਕੱਦ ਵੇਖੋ, ਹਾਈਟ ਕੱਦ ਦੀ ਵੀ ਚੰਗੀ ਆ, ਵੱਡੀ ਹਾਈਟ ਕੱਦ ਆ ਤੇ ਪੰਜਾਬ ਦੀ ਜਰਸੀ, ਠੀਕ ਹੈ ਜੀ। ਦੁੱਧ, ਅੱਛਾ ਭਾਜੀ ਗੁਰਮੇਲ ਸਿੰਘ ਜੀ, ਦੁੱਧ ਕਿੰਨੀ ਕੁ ਉਮੀਦ ਕਰ ਸਕਦੇ ਆਪਾਂ?
ਦੇਊਗੀ 16 ਕਿਲੋ।
15 ਤੋਂ ਪਲੱਸ ਉਮੀਦ ਖੁੱਲੀ ਡੁੱਲੀ ਕਰ ਸਕਦੇ ਹਾਂ?
ਹਾਂਜੀ।
15 ਤੋਂ 16 ਦੇ ਦੇ, ਬਾਕੀ ਚੰਗੀ ਸਾਂਭ ਸੰਭਾਲ ਤੇ ਕੋਈ ਹੋ ਸਕਦਾ ਵੀ ਵੱਧ ਵੀ ਲੈ ਸਕਦਾ ਦੁੱਧ।
ਹਾਂਜੀ, ਸੇਵਾ ਸਿਰ ਤੇ ਆ।
ਬਾਕੀ ਹਾਂ ਸੇਵਾ ਸਿਰ ਤੇ ਆ। ਬਾਕੀ ਉਮੀਦ ਆਈਡੀਆ ਹੁੰਦਾ ਦੋਸਤੋ ਵੀ ਇਹੋ ਜਿਹਾ ਭਾਂਡਾ ਦੁੱਧ ਜਿਹੜਾ ਚੰਗੀ ਚਵਾਈ ਕਰਾ ਦੇਊਗਾ, ਠੀਕ ਆ। ਬਾਕੀ ਥਣ ਮੁੱਠੀ ਆ ਪ੍ਰੋਪਰ, ਕੋਈ ਇਹ ਛੋਟਾ ਜਿਹਾ ਥਣ ਨਹੀਂ ਹੈਗਾ ਵੀ ਕੋਈ ਵੀਰ ਹੱਥੀ ਚਵਾਈ ਵਾਲਾ ਥਣ ਲੱਗਾ, ਠੀਕ ਆ। ਆਹ ਦੇਖਿਓ ਜੀ। ਅੱਛਾ, ਇਹਦਾ ਲੈਣ ਦੇਣ ਆਪਾਂ ਕੀ ਕਰਾਂਗੇ ਜੀ? ਹਾਂ ਨਾ ਵਾਲੀ ਗੱਲਬਾਤ।
ਇਹਦਾ 45,000 ਚੋਂ ਮਾਣ ਤਾਣ ਕਰ ਦਾਂਗੇ।
45 ਚੋਂ?
ਆਹੋ।
ਲਓ ਵੀ ਦੋਸਤੋ, 45,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਵੱਛੀ ਚੰਗੀ ਆ।
ਆਪਾਂ ਮੁੱਲ ਹੀ ਉਦਾਂ ਕੀਤੇ ਵੀ ਕੰਮ ਉੱਡਦੀਆਂ ਜਾਣਗੇ।
ਆਹ ਉੱਡਦੀਆਂ ਜਾਣ, ਠੀਕ ਆ ਜੀ।
ਹਾਂ ਸੰਧੂ ਸਾਹਿਬ।
ਢੋਟੀਆਂ ਪਿੰਡ ਖੜੇ ਆ ਦੋਸਤੋ, ਨਾਲ ਦੀ ਨਾਲ ਇਹ ਵੀ ਤੁਸੀਂ ਬਿਲਕੁਲ ਆਪਾਂ ਸਟਾਰਟਿੰਗ ਤੋਂ ਦੱਸਤਾ, ਠੀਕ ਆ ਜੀ। ਤੇ ਢੋਟੀਆਂ ਵਾਲੇ ਜਿੰਨੇ ਵੀ ਆਪਣੇ ਭਰਾ ਨੇ, ਸਾਰੇ ਵਪਾਰ ਦਾ ਕੰਮ ਕਰਦੇ ਜਿਹੜੇ ਜਿਹੜੇ ਵੀ, ਉਹਨਾਂ ਦਾ ਇੱਕੋ ਅਸੂਲ ਹੈ ਵੀ ਰੇਟ ਉਨੇ ਕੀ ਕਰਨੇ ਵੀ ਜਿਹੜੇ ਉੱਡਦੀਆਂ ਜਾਣ ਕੇ ਪਸ਼ੂ, ਠੀਕ ਆ।
ਹਾਂ,
ਤੇ ਟੇਕ ਨਾ ਮਿਲੇ ਗਾਂ ਦੋਸਤੋ, ਨਵੇਂ ਪਸ਼ੂ ਵੀ ਆਉਣ, ਨਵੇਂ ਪਸ਼ੂ ਵੀ ਬਿਲਕੁਲ ਤੁਹਾਡੇ ਜਿਹੜੇ ਕਚਹਿਰੀ 'ਚ ਪੇਸ਼ ਕੀਤੇ ਜਾਣ। ਸੋ ਇੱਕ ਲਾਸਟ ਐਂਡ ਫਾਈਨਲ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਦੋਸਤੋ ਦਿਖਾਉਣ ਲੱਗੇ ਆ, ਬਿਲਕੁਲ ਆਹ ਵੇਖੋ ਜੀ, ਜਰਸੀ ਬਰੀਡ ਦੇ ਵਿੱਚ ਆ, ਠੀਕ ਹੈ ਜੀ। ਜਰਸੀ ਦੇ ਵਿੱਚ ਤੁਸੀਂ ਲਿਟਲ ਬਿਟ ਕੋਈ ਕ੍ਰੋਸ ਮੰਨ ਸਕਦੇ ਜੀ, ਕਿਉਂਕਿ ਰੰਗ ਜਿਹੜਾ ਕਲਰ ਆ ਉਥੋਂ ਕਈ ਵੀਰਾਂ ਨੇ ਆਖਣਾ ਵੀ ਥੋੜਾ ਜਿਹਾ, ਬਾਕੀ ਵੱਡੀ ਹਾਈਟ ਆ, ਪੰਜਾਬ ਦੀ ਜਰਸੀ ਆ ਜੀ। ਆਹ ਦੇਖੋ ਜੀ, ਆਹ ਦੇਖੋ ਜੀ ਵੀ ਨਾਰਮਲੀ ਦੋਸਤੋ ਐਡੀ ਵੱਡੀ ਵਹਿੜ ਆਪਾਂ HF breed ਦੇ ਵਿੱਚ ਵਹਿੜ ਦੇਖਦੇ ਆ ਜਾਂ ਹੋਰ ਅਦਰ ਕਿਸੇ ਵੀ ਬਰੀਡ ਦੇ ਵਿੱਚ ਪਸ਼ੂ ਦੇਖਦੇ ਆ। ਪੰਜਾਬ ਦੀ ਜਰਸੀ ਤੁਸੀਂ ਇਹ ਮੰਨ ਕੇ ਇਹਦੀ ਜਿਹੜੀ ਦੋਸਤੋ ਸੌਦਾ ਕਰ ਸਕਦੇ ਜੇ। ਪੰਜਾਬ ਦੀ ਜਰਸੀ ਆ, ਛੋਟੀ ਜਿਹੀ ਵਹਿੜ ਨਹੀਂ ਗੀ, ਫੁੱਲ ਵੱਡੀ ਹਾਈਟ ਕਰਦਾ ਤੇ ਬਿਲਕੁਲ ਸਮਾਂ ਹਜੇ ਲੈਂਦੀ ਆ, ਕਿਉਂਕਿ ਹਜੇ ਲਾਏ ਪਈ ਆ, ਬਿਲਕੁਲ ਦਿਨ ਲੈਂਦੀ ਆ ਪ੍ਰੋਪਰ। ਆਪਾਂ ਗੱਲਬਾਤ ਕਰ ਲੈਂਦੇ ਆ ਇੱਕ ਵਾਰੀ ਤੁਹਾਨੂੰ ਬਿਲਕੁਲ ਤਸੱਲੀ ਨਾਲ ਤੋਰ ਕੇ ਦਿਖਾਉਣ ਤੋਂ ਬਾਅਦ। ਅੱਛਾ ਭਾਜੀ, ਇਹਦੇ ਦਿਨ ਮੈਨੂੰ ਲੱਗਦਾ ਵੀ ਹਜੇ ਲੈ ਜਾਊ ਖੁੱਲੇ ਡੋਲੇ, ਕਿੰਨੇ ਕੁ ਲੈ ਜਾਊ?
ਇਹ 15 ਕੁ ਦਿਨ ਲੈ ਜਾਊ ਭਾਜੀ।
15 ਕੁ ਦਿਨ, 15 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਲੈ ਜਾਊਗੀ। ਬਾਕੀ ਬਣੂਗੀ ਪ੍ਰੋਪਰ, ਤੁਸੀਂ ਵੇਖ ਲਓ ਵੀ ਚੱਡੇ ਦੇ ਵਿੱਚ ਸਪੇਸ ਵੇਖ ਸਕਦੇ ਹੋ ਤੁਸੀਂ, ਦੋ ਲੱਤਾਂ ਦੇ ਦੋ ਪੱਟਾਂ ਦੇ ਵਿਚਕਾਰ ਪੂਰਾ ਜਿਹੜਾ ਦੋਸਤੋ ਲੇਵਾ ਭਰਨਾ ਇਸ ਵੈੜ ਨੇ, ਠੀਕ ਆ ਜੀ। ਬਾਕੀ 15 ਦਿਨਾਂ ਤੱਕ ਇੱਕ ਉਡੀਕ ਆਪਾਂ ਕਰ ਸਕਦੇ ਹਾਂ, ਉਸ ਤੋਂ ਬਾਅਦ ਆਪਾਂ ਵੇਖਾਂਗੇ ਕੀ ਤੋਂ ਕੀ ਬਣ ਜਾਣਾ, ਠੀਕ ਆ। ਤੇ ਸੂਆ ਇਹ ਵੀ ਦੂਜਾ ਸੂਣੀ ਆ। ਤੇ ਅੱਜ ਮਤਲਬ ਕਿ 15 ਦਿਨ ਪਏ ਇਹਦੇ ਸੂਣ ਦੇ ਵਿੱਚ, ਕਿੰਨੀ ਕੁ ਉਮੀਦ ਆਪਾਂ ਡਿਮਾਂਡ ਕਰਦੇ ਲੈਣ ਦੇਣ ਜੀ?
ਤੇ 65,000 ਚੋਂ ਮਾਣ ਤਾਣ ਕਰ ਦਾਂਗੇ।
65,000 ਦੇ ਵਿੱਚੋਂ?
ਹਾਂਜੀ।
ਠੀਕ ਆ ਜੀ।
ਠੀਕ ਹੈ ਜੀ, 65,000 ਦੇ ਵਿੱਚੋਂ ਦੋਸਤੋ ਇਸ ਵੈੜ ਦਾ ਜਿਹੜਾ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਹਾਈਟ ਵੱਡੀ ਆ ਪੂਰੀ, ਪਹਿਲੇ ਜ਼ਿਕਰ ਕਰਤਾ, ਫੁੱਲ ਵੱਡੇ ਕੱਦ ਕਾਠ ਦੀ ਆ। ਥਣ ਬਿਲਕੁਲ ਜੀ, 65,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਮਿੰਟੋ ਮਿੰਟ ਹੀ ਵਾਲਾ ਕੰਮ ਕੇ।
ਸੋ ਜਿਹੜੇ ਵੀਰ ਦੋਸਤੋ ਲੱਭ ਰਹੇ ਹੋ ਚੰਗੀ ਜਰਸੀ, ਘੱਟੋ ਘੱਟ ਵੀ ਇੱਕ ਭਾਜੀ ਇਹਦਾ ਦੁੱਧ ਦੀ ਮਿਲਕ ਕਪੈਸਿਟੀ ਕੋਈ ਆਈਡੀਆ ਤੁਹਾਡਾ ਤਜਰਬਾ ਵੀ ਹੋਊਗਾ ਬੜਾ?
ਇਹਦਾ 22-23 ਕਿਲੋ ਦੁੱਧ ਹੋਊਗੀ।
22-23 ਕਿਲੋ, ਮਤਲਬ ਕਿ 20 ਤੋਂ ਪਾਰ ਹੋਊਗੀ।
ਪਾਰ ਹੋਊਗੀ।
ਠੀਕ ਆ ਜੀ। ਤੇ ਅੱਜ ਭਾਜੀ ਗੁਰਮੇਲ ਸਿੰਘ ਆਪਣੇ ਕੋਲ
ਉਹ ਤੁਹਾਨੂੰ ਆਪ ਹੀ ਦੇਖਦਾ, ਸਾਫ ਸੁਥਰੀ, ਕੱਦ ਵੱਡਾ ਸਾਰਾ ਕੁਛ।
ਬਿਲਕੁਲ ਬਿਲਕੁਲ। ਤੇ ਅੱਜ ਪਸ਼ੂ ਆਪਣੇ ਕੋਲ ਇਹੋ ਸੀ ਹਨਾ ਜੀ?
ਹਾਂਜੀ,
7, 4 ਵਹਿੜਾਂ, 3 ਮੱਝਾਂ, 7 ਨਗ ਸੀਗੇ।
ਤਿੰਨ ਮੱਝਾਂ।
ਤੇ ਨੰਬਰ ਆਪਣੇ ਸੰਪਰਕ ਬੋਲ ਦਈਏ ਜੀ।
88475 07397।
ਹਾਂਜੀ, ਠੀਕ ਹੈ ਜੀ।
98157 76909।
ਠੀਕ ਹੈ ਜੀ, ਦੋਵੇਂ ਨੰਬਰ ਆਪਣੇ ਕੋਲ ਚੱਲਦੇ ਹੈ ਜੀ।
ਦੋਵੇਂ ਆਪਣੇ ਕੋਲ।
ਠੀਕ ਹੈ ਜੀ। ਸੋ ਦੋਸਤੋ ਅੱਜ ਦੀ ਆਪਣੀ ਖਾਸ ਵਿਜ਼ਿਟ ਸੀਗੀ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਗੁਰਮੇਲ ਸਿੰਘ ਹੋਰਾਂ ਦੇ ਕੋਲੇ ਦੋਸਤੋ ਅੱਜ ਪਹੁੰਚੇ ਸੀਗੇ। ਤੇ ਪਸ਼ੂ ਵਪਾਰ ਦਾ ਕੰਮ ਆ, ਇਸੇ ਤਰ੍ਹਾਂ ਪਸ਼ੂ ਆ ਬਿਲਕੁਲ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ, ਨਵੇਂ ਪੁਰਾਣੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ। ਤੁਸੀਂ ਆਪਦਾ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਨੰਬਰ ਲਗਾਤਾਰ ਜਿਹੜੇ ਸਕਰੀਨ ਦੇ ਥੱਲੇ ਚੱਲਦੇ ਪਏ ਨੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।